ਆਮ ਆਦਮੀ ਪਾਰਟੀ ਦੇ ਸਰਪੰਚ ਦੇ ਘਰ ਮੁੱਠਭੇੜ ਦੇ ਵਿੱਚ ਜਿਹੜੇ ਕਿ ਗੋਲੀ ਵੱਜ ਕੇ ਮਾਰ ਦਿੱਤੇ ਗਏ ਹੈ, ਸ਼ਹੀਦ ਕਰ ਦਿੱਤੇ ਗਏ ਹੈ, ਆਪਣੀ ਡਿਊਟੀ ਕਰ ਰਹੇ ਸੀ। ਉਹਨਾਂ ਦੇ ਘਰ ਵਿੱਚ ਆਇਆ, ਆ ਕੇ ਇੱਥੇ ਬਹੁਤ ਦੁੱਖ ਹੋਇਆ। ਇੱਕ ਬਹੁਤ ਹੀ ਨੇਕ ਬੰਦਾ, ਇਮਾਨਦਾਰ ਸੀ। ਤੁਸੀਂ ਉਹਦਾ ਘਰ ਦੇਖ ਸਕਦੇ ਹੋ। ਸਾਰੀ ਉਮਰ ਪੁਲਿਸ ਨੌਕਰੀ ਕਰੀ ਹੈ, ਲੇਕਿਨ ਅਜੇ ਤੱਕ ਸਫੈਦੀ ਘਰ ਨੂੰ ਨਹੀਂ ਹੋਈ ਵੀ। ਪਰਿਵਾਰ ਵੀ ਮੈਂ ਦੇਖਿਆ, ਸਿਰਫ 3 ਕਿੱਲੇ ਪੈਲੀ ਹੈ। ਤੇ ਇਹਨਾਂ ਨੇ ਇਹ ਆਮ ਆਦਮੀ ਪਾਰਟੀ ਵਾਲਿਆਂ ਦੇ ਵਿੱਚ ਪਹਿਲੇ ਦਿਨ ਤੋਂ ਜਿੱਦਣ ਦੀ ਇਹ ਸਰਕਾਰ ਆਈ ਹੈ, ਗੁੰਡਾ ਅਨਸਰ ਹੈ ਔਰ ਇਹਨਾਂ ਦੀ ਸ਼ਹਿ ਰਹਿੰਦੀ ਹੈ ਅਜਿਹੇ ਬੰਦਿਆਂ ਨੂੰ। ਸਰਪੰਚ ਦੇ ਘਰ 15 ਬੰਦੇ ਵੜੇ ਹੋਏ ਸੀ, ਉਹਨਾਂ ਨੇ ਬਾਹਰ ਨਿਕਲ ਕੇ ਸਬ ਇੰਸਪੈਕਟਰ ਦੇ ਗੋਲੀ ਮਾਰ ਕੇ ਮਾਰਤੀ। ਇਸ ਤੋਂ ਜ਼ਿਆਦਾ ਪੰਜਾਬ ਦੇ ਵਿੱਚ ਦਹਿਸ਼ਤਗਰਦੀ ਤੇ ਬੁਰਛਾਗਰਦੀ ਕਿਆ ਹੋ ਸਕਦੀ ਹੈ?
ਜਿੱਦਾਂ ਚੰਨੀ ਸਾਹਿਬ।
ਅੱਜ ਮੈਂ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਆਇਆ। ਦੋ ਕੁੜੀਆਂ, ਇੱਕ ਮੁੰਡਾ ਉਹਨਾਂ ਦੇ, ਮਾਂ ਬਾਪ ਬਜ਼ੁਰਗ ਜੇ ਜਿਉਂਦੇ ਬੈਠੇ ਹੈ, ਘਰ ਵਾਲੀ ਵਿਧਵਾ ਹੋ ਗਈ।